ਸਈਸ ਵੇਲੇ ਢੰਗਰਪੁਰ ਖੜੇ ਹੈਗੇ ਆ ਬਨ ਦੇ ਬਿਲਕੁਲ ਅਸੀਂ ਉੱਪਰ ਅਸੀਂ ਦੇ ਸਟੇਸ਼ਨ ਹੈਗੇ ਆ ਤੇ ਇੱਥੇ ਪਿਛਲੇ 2 ਦਿਨਾਂ ਤੋਂ 48 ਘੰਟਿਆਂ ਤੋਂ ਜਿਹੜਾ ਹੈਗਾ ਬਨ ਨੂੰ ਜਿਹੜਾ ਹੈਗਾ ਬਚਾਅ ਦਾ ਕੰਮ ਚੱਲ ਰਿਹਾ ਹੈਗਾ ਪਾਣੀ ਕੱਲ ਤੋਂ ਘਟਿਆ ਜ਼ਰੂਰ ਹੈਗਾ ਤੇ ਜਿੰਨੇ ਵੀ ਇੱਥੇ ਕੋਈ ਨੁਕਸਾਨੀਆਂ ਗਿਆ ਸੀਗਾ ਬਨ ਜਿਹੜਾ ਹੈਗਾ ਉਹਨੂੰ ਢਾਹ ਲੱਗਣੀ ਸ਼ੁਰੂ ਹੋਈ ਸੀਗੀ ਉਹਨੂੰ ਜਿਹੜਾ ਹੈਗਾ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਡਰੇਨੇਜ ਵਿਭਾਗ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਇੱਥੇ ਕੰਮ ਕਰ ਰਹੇ ਹੈਗੇ ਆ ਹੁਣ ਇਸ ਵੇਲੇ ਜਿਹੜਾ ਲੇਟੈਸਟ ਡਾਟਾ ਹੈਗਾ ਉਹ 65 ਦੇ ਲਾਗੇ ਤੱਕ ਇਹ ਹੈਗਾ ਬਟ ਇੱਥੇ ਪਹੁੰਚਦੇ ਪਹੁੰਚਦੇ ਦੇ ਵਿੱਚ ਪਾਣੀ ਥੋੜਾ ਹੋਰ ਵੀ ਐਡਪਟ ਹੋ ਜਾਂਦਾ ਹੈਗਾ ਸੋ ਤੁਸੀਂ ਕਹਿ ਸਕਦੇ ਹੋ ਕਿ ਇੱਥੇ 70 ਤੋਂ 72 ਹਜ਼ਾਰ ਜਿਹੜਾ ਕੋਈ ਸਿਕ ਪਾਣੀ ਇਸ ਵੇਲੇ ਚੱਲ ਰਿਹਾ ਹੈਗਾ ਅਸੀਂ ਆਰਮੀ ਦੇ ਨਾਲ ਵੀ ਤਾਲਮੇਲ ਕਰ ਰਿਹਾ ਹੈਗਾ ਤੇ ਆਰਮੀ ਵੀ ਸ਼ੋ ਹੋ ਸਕਦਾ ਹੈ ਸਾਡੇ ਕੋਲ ਅੱਜ ਸ਼ਾਮ ਤੱਕ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਇੱਥੇ ਨੇ ਇਹਦੇ ਨਾਲੋਂ ਹੋਰ ਕਈ ਜਿਹੜਾ ਬੱਤਰ ਹਾਲਾਤ ਕਈ ਸਾਰੇ ਜ਼ਿਲ੍ਹਿਆਂ ਵਿੱਚ ਹੈਗੇ ਨੇ ਆਰਮੀ ਉੱਥੇ ਆਪਣਾ ਕੰਮ ਕਰ ਰਹੀ ਹੈ ਅਸੀਂ ਆਰਮੀ ਦੇ ਇੱਕ ਇੰਜੀਨੀਅਰਿੰਗ ਵਿੰਗ ਨੂੰ ਸਟੈਂਡ ਬਾਈ ਤੇ ਕਰ ਲਿਆ ਹੈਗਾ ਉਹ ਲਗਾਤਾਰ ਉਹਨਾਂ ਨੂੰ ਫੋਟੋ ਉਹਨਾਂ ਦੀ ਟੀਮ ਜਿਵੇਂ ਹੀ ਫ੍ਰੀ ਹੋ ਕੇ ਉਹ ਇੱਥੇ ਮੋਬਿਲਾਈਜ਼ ਕਰੇ। ਸੋ ਲੋਕਾਂ ਦਾ ਸਹਿਯੋਗ ਜੀ ਬਿਲਕੁਲ ਇਹਦੇ ਵਿੱਚ ਅਤੁੱਲ ਨਹੀਂ ਹੈ। ਰੈੱਡ ਕਰਾਸ ਵੱਲੋਂ ਜੀ ਜੋ ਵੀ ਕੋਈ ਬੇਸਿਕ ਚੀਜ਼ਾਂ ਹੈਗੀਆਂ ਨੇ ਪਾਵੇਂ ਅਸੀਂ ਇੱਥੇ ਤੇਲ ਮੁਹੱਈਆ ਕਰਾਣਾ ਹੈਗਾ। ਇੱਥੇ ਤੁਸੀਂ ਦੇਖ ਰਿਹਾਗੇ ਬਹੁਤ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ। ਹਾਈਡਰਾ, ਜੀਐਸਬੀ, ਟਰੈਕਟਰ ਬਹੁਤ ਸਾਰੇ ਕੰਮ ਕਰ ਰਹੇ ਹੈਗੇ ਨੇ। ਸੋ ਅਸੀਂ ਜਿਹੜਾ ਹੈਗਾ ਤੇਲ ਇੱਥੇ ਡੀਜ਼ਲ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ ਉਸ ਤੋਂ ਇਲਾਵਾ ਤਰਪਾਲਾਂ ਤੇ ਹੋਰ ਵੀ ਜੋ ਵੀ ਇੱਥੇ ਰਿਕੁਆਇਰਮੈਂਟ ਹੈਗੀ ਹੈ ਜਿਵੇਂ ਜਿਵੇਂ ਉਹਦੀ ਲੋੜ ਪੈਂਦੀ ਹੈਗੀ ਹੈ ਹਰ ਇੱਕ ਚੀਜ਼ ਠੀਕ ਹੈ ਅਸੀਂ ਹਾਲਾਤ ਜਿਹੜੇ ਹੈਗੇ ਨੇ ਮੋਨੀਟਰ ਕਰ ਰਹੇ ਹੈਗੇ ਆ ਸਾਡੀ ਬਿਲਕੁਲ ਪੂਰ ਜ਼ੋਰ ਕੋਸ਼ਿਸ਼ ਹੈਗੀ ਹੈ ਕਿ ਆਪਾਂ ਇਹਨੂੰ ਕੰਟਰੋਲ ਦੇ ਵਿੱਚ ਰੱਖੀਏ ਬੜੀ ਕਿਰਪਾ ਹੈਗੀ ਵੀ ਸਾਡਾ ਜ਼ਿਲ੍ਹਾ ਅਜੇ ਤੱਕ ਜਿਹੜਾ ਹੈਗਾ ਉਹ ਇੱਥੇ ਪਾਣੀ ਦਾ ਫਲੋ ਬਹੁਤ ਹੈਗਾ ਸਤਲੁਜ ਬਹੁਤ ਮੇਜਰ ਪੋਰਸ਼ਨ ਜੋ ਸਾਡੇ ਜ਼ਿਲ੍ਹੇ ਦਾ ਹੈਗਾ ਉਹਨੂੰ ਕਵਰ ਕਰਦੇ ਹੋਏ ਜਾਂਦੀ ਹੈਗੀ ਹੈ ਤੇ ਉਹਦੇ ਬਾਵਜੂਦ ਜਿਹੜੇ ਹੈਗੇ ਨੇ ਸਾਡੇ ਕੋਲ ਫਿਲਹਾਲ ਸਿਚੁਏਸ਼ਨ ਜਿਹੜੀ ਹੈਗੀ ਸਾਰੀ ਅੰਡਰ ਕੰਟਰੋਲ ਤੇ ਅਸੀਂ ਇਹਨੂੰ ਅੰਡਰ ਕੰਟਰੋਲ ਬਣਾਏ ਰੱਖਣ ਦੇ ਵਿੱਚ ਪੂਰੇ ਜਿਹੜੇ ਸਾਡੇ ਜ਼ਿਲ੍ਹਾ ਨਿਵਾਸੀ ਹੈਗੇ ਨੇ ਉਹ ਸਾਰਿਆਂ ਦੀ ਜਿਹੜੀ ਮਦਦ ਕਰਨ ਵਿੱਚ